ਇਹ ਮਿਟ ਚੁੱਕੇ ਅੱਖਰਾਂ ਵਾਲੇ meelpathar, ਕੂੜੇ ਦੇ ਢੇਰ ਕੋਲ ਮਿੱਟੀ 'ਚ ਦੱਬੇ ਇਹ meelpathar, ਇਹ ਕੋਈ ਆਮ ਸੜਕ ਨਹੀਂ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਮਾਰਗ ਹੈ। ਤਕਰੀਬਨ ਅੱਜ ਤੋਂ 320 ਸਾਲ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਆਪਣੇ 40 ਭੁੱਖਣ ਭਾਣੇ ਸਿੰਘਾਂ ਦੇ ਨਾਲ ਤੇ ਦੋ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਇਹਨਾਂ ਰਾਹਾਂ ਤੋਂ ਦੀ ਲੰਘੇ ਸੀ। ਔਰ ਉਹ ਸਮਾਂ ਵੀ ਕਿੰਨਾ ਚੁਣੌਤੀਆਂ ਵਾਲਾ ਸੀ। ਅਨੰਦਪੁਰ ਦਾ ਕਿਲ੍ਹਾ ਛੱਡ ਆਏ ਸੀ, ਪਰਿਵਾਰ ਖੇਰੂ ਖੇਰੂ ਹੋ ਗਿਆ ਸੀ, ਜਿਗਰ ਦੇ ਟੁਕੜੇ ਛੋਟੇ ਸਾਹਿਬਜ਼ਾਦੇ ਤੇ ਬਿਰਧ ਮਾਤਾ ਜੀ ਉਹ ਅੱਡ ਹੋ ਗਏ ਸੀ। ਆਪਣਾ ਪਰਿਵਾਰ ਵਿਛੜ ਜਾਣ ਤੋਂ ਬਾਅਦ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਰਾਹ ਚੁਣਿਆ ਸੀ। ਰਾਹ ਉਹਨਾਂ ਕੋਲ ਹੋਰ ਵੀ ਸੀ। ਉਹ ਰੋਏ ਨਹੀਂ, ਕੁਰਲਾਏ ਨਹੀਂ, ਨਾ ਹੀ ਆਪਣੇ ਪਰਿਵਾਰ ਨੂੰ ਲੱਭਣ ਗਏ। ਉਹ ਜ਼ੁਲਮ ਦਾ ਟਾਕਰਾ ਕਰਨ ਲਈ ਇਹ ਰਾਹ ਤੋਂ ਦੀ ਲੰਘਦੇ ਹੋਏ ਆਪਣੇ ਵੱਡੇ ਸਾਹਿਬਜ਼ਾਦਿਆਂ ਨੂੰ ਕੁਰਬਾਨ ਕਰਨ ਚੱਲੇ ਸੀ ਇਹਨਾਂ ਰਾਹਾਂ ਤੋਂ ਦੀ। ਇਹ ਰੁਲਦੇ meelpathar ਕਦੇ ਧਿਆਨ ਨਾਲ ਦੇਖਿਓ ਜਾ ਕੇ, ਇਹ ਮਿੱਟੀ 'ਚ ਦੱਬੇ ਮੀਲ ਪੱਥਰਾਂ ਵੱਲ, ਜਿਨ੍ਹਾਂ ਦੇ ਉੱਤੋਂ ਸਾਡੇ ਰਹਿਬਰਾਂ ਦਾ, ਸਾਡੇ ਇਤਿਹਾਸਿਕ ਸਥਾਨਾਂ ਦੇ ਨਾਂ ਵੀ ਮਿਟ ਚੁੱਕੇ ਨੇ। ਇਹ ਨਹੀਂ ਹੈਗਾ ਕਿ ਸਿਰਫ 2-4 ਮੀਲ ਪੱਥਰਾਂ ਦਾ ਹੀ ਇਹ ਮਾੜਾ ਹਾਲ ਆ। ਅਸੀਂ ਕਾਫੀ ਲੰਮਾ ਸਫ਼ਰ ਤੈਅ ਕੀਤਾ ਤੇ ਸਾਨੂੰ ਤਕਰੀਬਨ ਸਾਰੇ ਹੀ meelpathar ਮਾੜੀ ਹਾਲਾਤ 'ਚ ਮਿਲੇ। ਇਹ ਵੀਡੀਓ 'ਚ ਜੋ ਤੁਸੀਂ meelpathar ਦੇਖ ਰਹੇ ਹੋ, ਇਹ ਪਰਿਵਾਰ ਵਿਛੋੜਾ ਸਾਹਿਬ ਤੋਂ ਜਦੋਂ ਆਪਾਂ ਚਮਕੌਰ ਸਾਹਿਬ ਵੱਲ ਨੂੰ ਜਾਂਦੇ ਹਾਂ, ਭੱਠਾ ਸਾਹਿਬ ਤੋਂ ਬਾਅਦ ਜਿਹੜੇ ਪਿੰਡ ਬਾਹਮਣ ਮਾਜਰਾ, ਬੂੜ ਮਾਜਰਾ, ਦੁੱਗਰੀ ਵਰਗੇ ਪਿੰਡ ਆਉਂਦੇ ਨੇ, ਉਹਨਾਂ ਪਿੰਡਾਂ ਤੇ ਲੱਗੇ ਹੋਏ ਮੀਲ ਪੱਥਰਾਂ ਦੀ ਵੀਡੀਓ ਆ। ਤੇ ਤਕਰੀਬਨ ਇਹੀ ਹਾਲ ਫਿਰ ਅੱਗੇ ਜੋ ਗੁਰੂ ਗੋਬਿੰਦ ਸਿੰਘ ਮਾਰਗ ਚਮਕੌਰ ਸਾਹਿਬ ਤੋਂ ਅੱਗੇ ਜਾਂਦਾ ਹੈ, ਉੱਥੇ ਵੀ ਤਕਰੀਬਨ ਹਾਲਤ ਬਹੁਤੀ ਚੰਗੀ ਨਹੀਂ ਹੈ ਮੀਲ ਪੱਥਰਾਂ ਦੀ। ਕੀ ਅਸੀਂ ਉਹ ਬਹਾਦਰ ਸਿੰਘਾਂ ਦੀ, ਸਾਡੇ ਸਾਹਿਬਜ਼ਾਦਿਆਂ ਦੀ ਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਰਬਾਨੀਆਂ ਭੁੱਲ ਗਏ ਹਾਂ? ਗੁਰੂ ਗੋਬਿੰਦ ਸਿੰਘ ਮਾਰਗ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਤਲਵੰਡੀ ਸਾਬੋ ਦੀ ਪਵਿੱਤਰ ਧਰਤੀ ਤੱਕ ਜਾਂਦਾ ਹੈ। ਤਕਰੀਬਨ 600 ਕਿਲੋਮੀਟਰ ਲੰਬਾ ਹੈ ਇਹ ਮਾਰਗ। ਅੱਜ ਤੋਂ ਤਕਰੀਬਨ 50 ਸਾਲ ਪਹਿਲਾਂ 1973 'ਚ ਇਸ ਮਾਰਗ ਦਾ ਨਾਮ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਰੱਖਿਆ ਗਿਆ ਸੀ। ਉਸ ਸਮੇਂ ਜਦੋਂ ਉਦਘਾਟਨ ਕੀਤਾ ਗਿਆ ਸੀ ਤਾਂ ਤਕਰੀਬਨ 21 ਕਿਲੋਮੀਟਰ ਲੰਬਾ ਕਾਫਲਾ ਚੱਲਿਆ ਸੀਗਾ। ਵੱਡੇ ਵੱਡੇ meelpathar ਲਾਏ ਗਏ ਸੀ। ਬਹੁਤ ਧੂਮ-ਧਾਮ ਨਾਲ ਇਹਦੀ ਸ਼ੁਰੂਆਤ ਕੀਤੀ ਗਈ ਸੀ। ਉਸ ਤੋਂ ਬਾਅਦ ਕਿੰਨੀਆਂ ਸਰਕਾਰਾਂ ਆਈਆਂ ਤੇ ਗਈਆਂ, ਕੀ ਇਹ ਮਾਰਗ ਦਾ ਜਾਂ ਇਹ ਮੀਲ ਪੱਥਰਾਂ ਦੀ ਕਿਸੇ ਨੇ ਸਾਰ ਨਹੀਂ ਲਈ? ਇੱਕ ਵਾਰ ਉਹਨਾਂ ਸਮਿਆਂ 'ਚ ਜਾ ਕੇ ਦੇਖੀਏ ਆਪਾਂ, ਮਹਿਸੂਸ ਕਰਕੇ ਦੇਖੋ ਉਹ ਦਿਨਾਂ ਨੂੰ, ਇਹ ਰਾਹ ਦੀਆਂ ਮੁਸੀਬਤਾਂ ਨੂੰ। ਆਪਣਾ ਵਸਿਆ ਵਸਾਇਆ ਨਗਰ ਛੱਡ ਆਏ, ਬਣੇ ਬਣਾਏ ਉਹ ਕਿਲ੍ਹੇ ਛੱਡ ਆਏ, ਛੋਟੇ ਸਾਹਿਬਜ਼ਾਦੇ ਵਿਛੜ ਗਏ, ਫਿਰ ਵੀ ਇਹ ਰਾਹ ਚੁਣਿਆ। ਇੱਦਾਂ ਦਾ ਕੋਈ ਹੋ ਸਕਦਾ ਬਾਪ ਜਿਹਦੇ ਪੁੱਤ ਵਿਛੜ ਗਏ ਹੋਣ ਤੇ ਉਹ ਜ਼ੁਲਮ ਨਾਲ ਮੱਥਾ ਲਾਉਣ ਚੱਲਿਆ ਹੋਵੇ ਤੇ ਆਪਣੇ ਦੋ ਪੁੱਤਰ ਜਿਹੜੇ ਕੋਲ ਨੇ ਉਹਨਾਂ ਨੂੰ ਕੁਰਬਾਨ ਕਰਨ ਲਈ ਚੱਲਿਆ ਹੋਵੇ। ਕਿੰਨੀਆਂ ਹੀ ਥਾਵਾਂ ਨੇ ਇਹ ਰਾਹ ਤੇ ਜੋ ਗੁਰੂ ਗੋਬਿੰਦ ਸਿੰਘ ਜੀ ਦੀ ਬਹਾਦਰੀ ਦੀ ਗਵਾਹੀ ਅੱਜ ਵੀ ਭਰਦੀਆਂ ਨੇ। ਇਹੀ ਰਾਹ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਖਬਰ ਮਿਲੀ ਸੀ ਕਿ ਔਰੰਗਜ਼ੇਬ ਦੀ 10 ਲੱਖ ਦੀ ਫੌਜ ਆ ਰਹੀ ਆ। ਇਹੀ ਰਾਹ ਤੇ ਚਮਕੌਰ ਸਾਹਿਬ ਆਉਂਦਾ ਹੈ, ਜਿੱਥੇ ਭੁੱਖਣ ਭਾਣੇ 40 ਸਿੱਖ 10 ਲੱਖ ਦੀ ਫੌਜ ਨਾਲ ਲੜ ਗਏ ਸੀ। ਇਹੀ ਰਾਹ ਤੇ ਮਾਛੀਵਾੜੇ ਦਾ ਉਹ ਜੰਗਲ ਆਉਂਦਾ ਹੈ, ਜਿੱਥੇ ਸਾਰਾ ਪਰਿਵਾਰ ਵਾਰ ਕੇ, ਆਪਣੇ ਪਿਆਰੇ ਸਿੱਖ ਵਾਰ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀ। ਇਹੀ ਰਾਹ ਤੇ ਦੀਨਾ ਕਾਂਗੜ ਆਉਂਦਾ ਹੈ, ਜਿੱਥੋਂ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖ ਕੇ ਲਲਕਾਰਿਆ ਸੀ। ਤੇ ਇਹੀ ਰਾਹ ਤੇ ਰਾਏਕੋਟ ਦੀ ਉਹ ਧਰਤੀ ਆਉਂਦੀ ਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਕਾਹੀ ਦਾ ਬੂਟਾ ਪੱਟ ਕੇ ਮੁਗਲਾਂ ਦੀ ਜੜ ਪੱਟੀ ਸੀ। ਅਨੰਦਪੁਰ ਸਾਹਿਬ ਤੋਂ ਜਦੋਂ ਤਲਵੰਡੀ ਸਾਬੋ ਤੱਕ ਜਾਂਦੇ ਆ ਗੁਰੂ ਗੋਬਿੰਦ ਸਿੰਘ ਇਹ ਮਾਰਗ ਪੂਰਾ ਹੈ, 91 ਗੁਰੂ ਘਰ ਆਉਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨਾਲ ਜੁੜੇ ਹੋਏ 91 ਗੁਰੂ ਘਰ। ਇਹਨਾਂ ਰਾਹਾਂ ਤੇ 47 ਦਿਨ ਸਫ਼ਰ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ। ਉਹ ਹਨੇਰੀਆਂ ਰਾਤਾਂ 'ਚ ਆਪਣੀ ਕੌਮ ਨੂੰ ਚਾਨਣ ਵੰਡਦੇ ਇੱਥੋਂ ਦੀ ਤੁਰੇ ਜਾ ਰਹੇ ਸੀ। ਚੱਪੇ ਚੱਪੇ ਤੇ ਮੁਗਲ ਫੌਜੀ ਲੱਭ ਰਹੇ ਸੀ, ਪਰ ਇੱਕ ਵਾਰ ਵੀ ਉਸ ਮਰਦ ਅਗੰਮੜੇ ਦਾ ਹੌਸਲਾ ਨਹੀਂ ਡੋਲਿਆ। ਹੱਸ ਹੱਸ ਕੇ ਆਪਣੇ ਪੁੱਤਰਾਂ ਨੂੰ ਕੁਰਬਾਨ ਕਰਦਾ ਰਿਹਾ, ਆਪਣੇ ਸਿੰਘਾਂ ਨੂੰ ਕੁਰਬਾਨ ਕਰਦਾ ਰਿਹਾ, ਪਰ ਜ਼ੁਲਮ ਅੱਗੇ ਇੱਕ ਵਾਰ ਵੀ ਸੀਸ ਨਹੀਂ ਝੁਕਾਇਆ। ਇਹ ਰਾਹ ਸਾਡੀ ਗੈਰਤ ਤੇ ਬਹਾਦਰੀ ਦੀ ਨਿਸ਼ਾਨੀ ਆ। ਰਹਿੰਦੀ ਦੁਨੀਆ ਤੱਕ ਇਹ ਰਾਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੇਧ ਦਿੰਦਾ ਰਹੂਗਾ। ਪਰ ਕੀ ਤੁਹਾਨੂੰ ਨਹੀਂ ਲੱਗਦਾ ਕਿ ਇਹ ਰਾਹ ਪੰਜਾਬ ਦਾ ਸਭ ਤੋਂ ਸੋਹਣਾ ਰਾਹ ਹੋਣਾ ਚਾਹੀਦਾ ਹੈ? ਪੰਜਾਬ ਦੀ ਸਭ ਤੋਂ ਸੋਹਣੀ ਸੜਕ ਹੋਣੀ ਚਾਹੀਦੀ ਆ। ਆਉਣ ਵਾਲੀਆਂ ਨਸਲਾਂ ਸਾਡੀਆਂ ਜਦੋਂ ਇੱਥੋਂ ਦੀ ਲੰਘਣ ਜਾਂ ਕੋਈ ਵੀ ਬਾਹਰੋਂ ਆ ਕੇ ਪੰਜਾਬ ਦੀ ਧਰਤੀ ਤੇ ਜਦੋਂ ਇਹ ਸੜਕ ਤੋਂ ਦੀ, ਇਹ ਮਾਰਗ ਤੋਂ ਦੀ ਲੰਘੇ, ਉਹਨਾਂ ਨੂੰ ਪਤਾ ਲੱਗੇ ਕਿ ਇਹਨਾਂ ਰਾਹਾਂ ਤੋਂ ਦੀ ਕਦੇ ਇਸ ਕੌਮ ਦਾ ਇੱਕ ਰਹਿਬਰ, ਇੱਕ ਮਹਾਨ ਗੁਰੂ ਲੰਘਿਆ ਸੀ, ਆਪਣੇ ਪਿਆਰੇ ਸਿੰਘਾਂ ਤੇ ਆਪਣੇ ਪਿਆਰੇ ਪੁੱਤਰਾਂ ਨੂੰ ਮਾਨਵਤਾ ਤੋਂ ਕੁਰਬਾਨ ਕਰਨ ਲਈ। ਉਹਨਾਂ ਨੂੰ ਪਤਾ ਲੱਗੇ ਕਿ ਕਿਵੇਂ ਕੋਈ ਸਰਬੰਸ ਵਾਰ ਕੇ ਵੀ ਮਨੁੱਖਤਾ ਬਾਰੇ ਸੋਚ ਸਕਦਾ ਹੈ। ਉਹਨਾਂ ਨੂੰ ਪਤਾ ਲੱਗੇ ਕਿ ਇੰਨੀਆਂ ਮੁਸੀਬਤਾਂ ਸਹਿਣ ਤੋਂ ਬਾਅਦ ਵੀ ਕਿਵੇਂ ਉਹ ਮਰਦ ਅਗੰਮੜੇ ਨੇ ਜ਼ੁਲਮ ਅੱਗੇ ਸੀਸ ਨਹੀਂ ਝੁਕਾਇਆ, ਕਿਵੇਂ ਚੜ੍ਹਦੀਆਂ ਕਲਾਂ 'ਚ ਰਹਿ ਕੇ ਉਹ ਜ਼ੁਲਮ ਦੀਆਂ ਜੜ੍ਹਾਂ ਪੱਟੀਆਂ। ਉਹਨਾਂ ਨੂੰ ਪਤਾ ਲੱਗੇ ਕਿ ਕਿਵੇਂ ਮਾਂ ਗੁਜਰੀ ਦੇ ਲਾਲ ਨੇ ਇਸ ਮੁਲਕ ਦੇ ਵਾਸੀਆਂ ਨੂੰ ਰੌਸ਼ਨੀ ਵੰਡਣ ਲਈ ਕਿੰਨੀਆਂ ਕਾਲੀਆਂ ਰਾਤਾਂ ਦਾ ਸਫ਼ਰ ਤੈਅ ਕੀਤਾ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਮਹਾਨ ਪਵਿੱਤਰ ਮਾਰਗ ਤੇ ਲੱਗੇ ਇਹ ਮੀਲ ਪੱਥਰਾਂ ਦੀ ਹਾਲਤ ਸੁਧਾਰੀ ਜਾਵੇ, ਇਸ ਸੜਕ ਵੱਲ ਧਿਆਨ ਦਿੱਤਾ ਜਾਵੇ ਤੇ ਇਸ ਮਹਾਨ ਮਾਰਗ ਨੂੰ ਪੰਜਾਬ ਦਾ ਸਭ ਤੋਂ ਸੋਹਣਾ ਮਾਰਗ ਬਣਾਇਆ ਜਾਵੇ। ਸਾਡੇ ਗੁਰੂ ਸਾਹਿਬ ਦਾ ਨਾਮ ਇਹ ਮੀਲ ਪੱਥਰਾਂ ਤੇ ਲਿਖਿਆ ਹੋਇਆ ਹੈ।
ਸਾਡੇ ਉਹ ਪਵਿੱਤਰ ਅਸਥਾਨਾਂ ਦਾ ਨਾਮ ਇਹ meelpathar ਤੇ ਲਿਖਿਆ ਹੋਇਆ ਹੈ। ਜਿਹੜੀ ਚਮਕੌਰ ਸਾਹਿਬ ਦੀ ਧਰਤੀ ਪੂਰੀ ਦੁਨੀਆ ਨੂੰ ਅਣਖ ਤੇ ਬਹਾਦਰੀ ਦਾ ਪਾਠ ਪੜ੍ਹਾਉਂਦੀ ਆ, ਉਸ ਚਮਕੌਰ ਸਾਹਿਬ ਦਾ ਨਾਮ ਇਹ ਮੀਲ ਪੱਥਰਾਂ ਤੋਂ ਮਿਟਣਾ ਨਹੀਂ ਚਾਹੀਦਾ। ਸਰਕਾਰਾਂ 'ਚ ਵੀ ਗੁਰੂ ਸਾਹਿਬਾਨਾਂ ਨੂੰ ਮੰਨਣ ਵਾਲੇ, ਉਹਨਾਂ ਦਾ ਓਟ ਆਸਰਾ ਲੈਣ ਵਾਲੇ ਹੀ ਸੱਜਣ ਬੈਠੇ ਨੇ ਤੇ ਕਮੇਟੀਆਂ 'ਚ ਵੀ ਗੁਰੂ ਸਾਹਿਬ ਦੇ ਸਿੱਖ ਹੀ ਬੈਠੇ ਨੇ। ਇੱਕ ਰਲ ਕੇ ਹੰਭਲਾ ਮਾਰਨਾ ਚਾਹੀਦਾ ਹੈ, ਇੱਕ ਉੱਦਮ ਕਰਨਾ ਚਾਹੀਦਾ ਹੈ ਕਿ ਇਸ ਪਵਿੱਤਰ ਮਾਰਗ ਗੁਰੂ ਗੋਬਿੰਦ ਸਿੰਘ ਜੀ ਮਾਰਗ ਵੱਲ ਧਿਆਨ ਦੇਣਾ ਚਾਹੀਦਾ ਹੈ। ਸਾਡਾ ਕੋਈ ਵੀ ਮੰਤਵ ਕਿਸੇ ਨੂੰ ਵੀ ਠੇਸ ਪਹੁੰਚਾਉਣਾ ਜਾਂ ਕਿਸੇ ਨੂੰ ਵੀ ਨੀਚਾ ਦਿਖਾਉਣਾ ਨਹੀਂ ਹੈ। ਸਾਡੀ ਇਹ ਹੱਥ ਜੋੜ ਕੇ ਬੇਨਤੀ ਆ ਕਿ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੇ ਇਹ ਰੁਲ ਰਹੇ ਮੀਲ ਪੱਥਰਾਂ ਵੱਲ ਧਿਆਨ ਦਿੱਤਾ ਜਾਵੇ ਤੇ ਇਸ ਸੜਕ ਨੂੰ, ਇਸ ਮਾਰਗ ਨੂੰ, ਗੁਰੂ ਗੋਬਿੰਦ ਸਿੰਘ ਜੀ ਮਾਰਗ ਨੂੰ ਪੰਜਾਬ ਦੀ ਸਭ ਤੋਂ ਸੋਹਣੀ ਸੜਕ ਬਣਾਉਣ 'ਚ ਯੋਗਦਾਨ ਪਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।